ਸਤਨਾਮ ਸ਼੍ਰੀ ਵਾਹਿਗੁਰੂ ਜੀ। ਹਾਰਮੋਨੀਅਮ ਵਾਲੇ ਦੀ ਆਵਾਜ਼ ਘੱਟ ਕਰੋ ਜੀ। ਧੰਨ ਗੁਰੂ ਗਰੀਬ ਨਿਵਾਜ ਜੀਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰੀ ਓਟ ਸਤਾਣੀ। ਸੰਤ ਹਮਾਰਾ ਗਹਿਣਾ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ। ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ। ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ ਤਰ ਗਏ ਲੱਖਾਂ ਨੂੰ ਲੈ ਗਏ, ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ। ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ। ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ। ਬੋਲਿਆ ਕਰੋ ਬਈ ਸਾਰੇ। ਧੰਨ ਆਉਣਾ ਉਹਨਾਂ ਦਾ। ਆਪ ਤਰ ਗਏ, ਹੋ ਤਨ ਤਨ ਜੀ ਆਉਣਾ ਉਹਨਾਂ ਦਾ, ਤਨ ਤਨ ਜੀ ਆਉਣਾ ਉਹਨਾਂ ਦਾ, ਤਨ ਤਨ ਜੀ। ਤਨ ਤਨ ਜੀ ਆਉਣਾ ਉਹਨਾਂ ਦਾ, ਤਨ ਤਨ ਜੀ ਆਉਣਾ ਉਹਨਾਂ ਦਾ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਤਨ ਤਨ ਆਉਣਾ ਉਹਨਾਂ ਦਾ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਤਨ ਤਨ ਆਉਣਾ ਉਹਨਾਂ ਦਾ।
ਆਪ ਤਾਰ ਗਏ ਲੱਖਾਂ ਨੂੰ ਲੈ ਕੇ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਾਰ ਗਏ ਲੱਖਾਂ ਨੂੰ ਲੈ ਕੇ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ। ਤਾਰ ਗਏ ਲੱਖਾਂ ਨੂੰ ਲੈ ਕੇ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ। ਆਪ ਤਾਰ ਗਏ ਲੱਖਾਂ ਨੂੰ ਲੈ ਕੇ ਤਾਰ ਕੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ
ਜਗਤ ਤਰਾਇਆ,
ਜਨ ਆਵਨ ਕਾ ਹੈ ਸੋ ਆਓ, ਜਨ ਕੈ ਸੰਗ ਚਿਤ
ਚਿਤ ਆਵੈ ਨਾਉ।
ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਆ ਕਰਕੇ ਜੁੜ ਬੈਠੇ ਸਰਬੱਤ ਮਾਈ ਔਰ ਭਾਈ।
ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਹਰਨੇਕ ਸਿੰਘ ਜੀ ਦੀ ਮਿੱਠੀ ਅਤੇ ਨਿੱਘੀ ਯਾਦ ਵਿੱਚ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਰਸਨਾ ਦੀ ਪਵਿੱਤਰਤਾ ਲਈ ਤੇ ਮਨ ਦੀ ਪੂਰਨ ਇਕਾਗਰਤਾ ਵਾਸਤੇ ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜੋ, ਸਤਿਗੁਰ ਜੀ ਨੂੰ ਸੀਸ ਝੁਕਾਵੋ। ਰਸਨਾ ਦੀ ਪਵਿੱਤਰਤਾ ਲਈ ਤੇ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਾਰੇ ਇੱਕ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਆਪ ਸੰਗਤਾਂ ਮਹਾਂਪੁਰਖਾਂ ਦੀ ਯਾਦ ਵਿੱਚ ਆ ਕਰਕੇ ਜੁੜ ਬੈਠੇ ਹੋ। ਜਿੱਥੇ ਪਿਆਰਿਓ ਉਹਨਾਂ ਦੀ ਯਾਦ ਵਿੱਚ ਆ ਕਰਕੇ ਹਾਜ਼ਰੀਆਂ ਲਵਾ ਰਹੇ ਹੋ, ਉੱਥੇ ਉਹ ਸਤਿਗੁਰੂ ਜੀ ਦਾ ਫਰਮਾਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਭ ਤੋਂ ਪਹਿਲਾਂ ਇਕਾਗਰਤਾ ਹੋਣੀ ਅਤੀ ਜ਼ਰੂਰੀ ਹੈ। ਜੇ ਪਿਆਰਿਓ ਸਾਡੀ ਇਕਾਗਰਤਾ ਨਹੀਂ, ਸਾਡਾ ਮਨ ਟਿਕਾ ਦੇ ਵਿੱਚ ਨਹੀਂ, ਅਸੀਂ ਆਪਣੀਆਂ ਗੱਲਾਂ ਵਿੱਚ ਹੀ ਲੱਗੀ ਰਹੇ, ਗੁਰੂ ਦੀ ਗੱਲ ਸੁਣੀ ਨਹੀਂ, ਸਾਡਾ ਆਇਆ ਪ੍ਰਵਾਨ ਨਹੀਂ। ਆਇਆ ਪ੍ਰਵਾਨ ਕਿਉਂ ਨਹੀਂ? ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਤੀਰਥ ਹੀ ਜਾਂਦੇ ਨੇ ਇਸ਼ਨਾਨ ਕਰਨ, ਤੀਰਥ ਇਸ਼ਨਾਨਾਂ ਤੇ ਯਾਤਰਾ ਕਰਨ ਜਾਂਦੇ ਨੇ, ਤੀਰਥਾਂ ਤੇ ਜਾਂਦੇ ਨੇ, ਕਹਿੰਦੇ ਇਸ਼ਨਾਨ ਕਰਾਂਗੇ ਅਸੀਂ ਆਪਣੇ ਪਾਪ ਮਿਟਾਵਾਂਗੇ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਕਹਿੰਦੇ ਉਹ ਤੀਰਥ ਤੇ ਨਹਾਣ ਤਾਂ ਚਲੇ ਗਏ ਆਪਣਾ ਤਨ ਧੋਣ ਲਈ, ਪਰ ਉਹ ਮਨ ਦਾ ਕੀ ਕਰੋਗੇ ਜਿਹੜਾ ਮਨ ਸਾਡਾ ਇੱਧਰ ਉੱਧਰ ਭਟਕਦਾ ਫਿਰਦਾ ਏ, ਜਿਹੜਾ ਮਨ ਸਾਡਾ ਟਿਕਾ ਦੇ ਵਿੱਚ ਨਹੀਂ, ਜਿਹੜਾ ਮਨ ਸਾਡੇ ਕਹਿਣੇ ਦੇ ਵਿੱਚ ਨਹੀਂ, ਉਹ ਮਨ ਦਾ ਕੀ ਕਰੋਗੇ? ਨਹਾ ਕੇ ਤੁਸੀਂ ਇੱਕ ਪਾਪ ਤਾਂ ਆਪਣਾ ਧੋ ਲਿਆ, ਜਿਹੜੇ ਚਾਰ ਪਾਪ ਇੱਧਰ ਉੱਧਰ ਪਰਾਇਆ ਤਨ ਪਰਾਇਆ ਧਨ ਵੇਖ ਕੇ ਤੁਸੀਂ ਚੜਾ ਲਏ, ਉਹਦਾ ਕੀ ਕਰੋਗੇ? ਇਸ ਕਰਕੇ ਪਿਆਰਿਓ, ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਬੈਠੇ ਹੋ। ਹਰ ਕਾ ਸੇਵਕ ਹਰਿ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਉਹ ਨਿਰੰਕਾਰ ਸਰੂਪ ਹੀ ਹੁੰਦੇ ਨੇ ਰੱਬ ਦੇ ਪਿਆਰੇ, ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਬੈਠੇ ਹੋ। ਫਿਰ ਇੱਥੋਂ ਮਿਲਣਾ ਵੀ ਬਹੁਤ ਕੁਝ ਹੈ, ਪਰ ਲੈਣ ਦਾ ਚੱਜ ਆਉਣਾ ਚਾਹੀਦਾ ਏ। ਜੀਹਤੋਂ ਪਿਆਰਿਓ ਕੁਝ ਲੈਣਾ ਹੋਵੇ ਨਾ, ਉਹਦੀਆਂ ਗੱਲਾਂ ਕਰਨੀਆਂ ਪੈਂਦੀਆਂ ਨੇ। ਜੇ ਕਿਸੇ ਤੋਂ ਕੁਝ ਲੈਣਾ ਹੈ ਨਾ, ਉਹਦੀ ਉਸਤਤ ਕਰਨੀ ਪੈਂਦੀ ਹੈ। ਜੇ ਅਗਲੇ ਦੀ ਬੈਠ ਕੇ ਉਹਦੇ ਸਾਹਮਣੇ ਉਹਦੀ ਬੁਰਿਆਈ ਕਰੋਗੇ, ਭਾਵੇਂ ਉਹ ਕਰੋੜਾਪਤੀ ਹੈ, ਅਰਬਾਪਤੀ ਹੈ, ਉਹਨੇ ਤੁਹਾਨੂੰ ਕੱਖ ਨਹੀਂ ਦੇਣਾ।
ਜਿਹਦੀ ਹਜ਼ੂਰੀ ਵਿੱਚ ਬੈਠੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕੁੱਲ ਕਾਇਨਾਤ ਦੇ ਮਾਲਕ, ਸਰਬ ਧਰਮਾਂ ਦੇ ਸਾਂਝੇ ਰਹਿਬਰ। ਇੱਥੋਂ ਬਹੁਤ ਕੁਝ ਮਿਲ ਜਾਣਾ ਹੈ ਪਿਆਰਿਓ, ਕਿਉਂਕਿ ਸਤਿਗੁਰ ਜੀ ਜਾਣਦੇ ਨੇ ਕਿਹਨੂੰ ਕੀ ਚਾਹੀਦਾ ਹੈ। ਘਟ ਘਟ ਕੇ ਕੀ ਜਾਣਤ, ਭਲੇ ਬੁਰੇ ਕੀ
ਅੰਤਰ ਪੀਰ ਪਛਾਨਤ।
ਸਤਿਗੁਰ ਜੀ ਤਾਂ ਜਾਣਦੇ ਨੇ। ਸਤਿਗੁਰ ਜੀ ਜਾਣਦੇ ਨੇ ਕਿਹਨੂੰ ਕੀ ਚਾਹੀਦਾ ਹੈ, ਪਰ ਸਾਨੂੰ ਮੰਗਣ ਦਾ ਚੱਜ ਨਹੀਂ ਆਇਆ। ਚੱਜ ਕਿਉਂ ਨਹੀਂ ਆਇਆ? ਕਿਉਂਕਿ ਸਾਡੀਆਂ ਆਪ ਦੀਆਂ ਗੱਲਾਂ ਨਹੀਂ ਖਤਮ ਹੋਈਆਂ, ਸਾਨੂੰ ਗੁਰੂ ਨਾਲ ਗੱਲ ਕਰਨੀ ਨਹੀਂ ਆਈ। ਸਾਨੂੰ ਗੁਰੂ ਨਾਲ ਗੱਲ ਕਰਨੀ ਆਈ ਵੀ ਕਿ ਕਿਵੇਂ, ਉਹ ਸਤ ਸੰਗਤ ਵਿੱਚ ਪਤਾ ਲੱਗੇਗਾ। ਜਦੋਂ ਸਤ ਸੰਗਤ ਵਿੱਚ ਆ ਕਰਕੇ ਬੈਠਾਂਗੇ, ਜੁੜਾਂਗੇ, ਸੁਣਾਂਗੇ ਪਿਆਰਿਓ, ਜਿਨ੍ਹਾਂ ਨੇ ਸੁਣਿਆ ਹੈ ਨਾ ਸਤਿਗੁਰੂ ਜੀ ਦੀ ਬਾਣੀ ਨੂੰ, ਮਹਾਰਾਜ ਜੀ ਕਹਿੰਦੇ ਨੇ ਕੋਈ ਸਿੱਧ ਹੋ ਗਿਆ ਏ, ਕੋਈ ਪੀਰ ਹੋ ਗਿਆ ਏ, ਕੋਈ ਨਾਥ ਹੋ ਗਿਆ ਏ, ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ ਪਿਆਰਿਓ, ਉਹਨਾਂ ਨੂੰ ਸੰਸਾਰ ਨੇ ਫਿਰ ਬ੍ਰਹਮ ਗਿਆਨੀ ਕਹਿ ਦਿੱਤਾ ਹੈ। ਆਖੋ ਜੀ ਸਤਨਾਮ। ਇੱਕ ਵਾਰੀ ਮੈਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ ਭਾਈ, ਚਾਹ ਪਾਣੀ ਦਾ ਲੰਗਰ ਛਕ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕਰਕੇ ਜੁੜੀਏ। ਸਮਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ, ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਏ। ਇਹ ਸਮੇਂ ਤੋਂ ਪੂਰਾ ਪੂਰਾ ਲਾਹਾ ਲੈਣ ਦੀ ਕੋਸ਼ਿਸ਼ ਕਰੀਏ ਜੀ। ਉਹ ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਉਹ ਤਾਂ ਸਿੱਧ ਪੀਰ ਹੋ ਗਏ।
ਉਹ ਤਾਂ ਸਿੱਧ ਜੀ ਪੀਰ ਹੋ ਗਏ, ਉਹ ਤਾਂ ਸਿੱਧ ਜੀ ਪੀਰ ਹੋ ਗਏ।
ਉਹ ਤਾਂ ਸਿੱਧ ਜੀ ਪੀਰ ਹੋ ਗਏ, ਉਹ ਤਾਂ ਸਿੱਧ ਜੀ ਪੀਰ ਹੋ ਗਏ, ਉਹ ਤਾਂ ਸਿੱਧ ਜੀ ਪੀਰ ਹੋ ਗਏ।
ਸੰਗਤ ਬੋਲੋ ਬਈ ਸਾਰੀ। ਸਿੱਧ ਜੀ, ਸੰਗਤ ਲਵਾਓ ਹਾਜ਼ਰੀ ਬਈ ਸਰ। ਉਹ ਤਾਂ ਸਿੱਧ ਜੀ ਪੀਰ ਹੋ ਗਏ, ਉਹ ਤਾਂ ਸਿੱਧ ਜੀ ਪੀਰ ਹੋ ਗਏ। ਬੋਲੋ ਗੱਜ ਕੇ ਬਈ, ਗੱਜ ਕੇ ਗੱਜ ਕੇ, ਜਿਵੇਂ ਗੱਲਾਂ ਕਰਦੇ ਉਵੇਂ ਬੋਲੋ ਹੁਣ। ਉਹ ਤਾਂ ਸਿੱਧ ਜੀ ਪੀਰ ਹੋ ਗਏ, ਉਹ ਤਾਂ ਸਿੱਧ ਜੀ ਪੀਰ ਹੋ ਗਏ। ਬੋਲੋ ਵਾਹ ਜੀ ਵਾਹ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਸੁਣ ਲਈ ਗੁਰਾਂ ਦੀ, ਸੁਣ ਲਈ ਗੁਰਾਂ ਦੀ। ਮਹਾਰਾਜ ਜੀ ਕਹਿੰਦੇ ਨੇ ਸੰਸਾਰ ਦੇ ਵਿੱਚ ਆ ਕੇ ਕੋਈ ਸਿੱਧ ਹੋ ਗਿਆ, ਕੋਈ ਪੀਰ ਹੋ ਗਿਆ, ਕੋਈ ਨਾਥ ਹੋ ਗਿਆ, ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ। ਕਿਸੇ ਸਮੇਂ ਸੰਸਾਰ ਉਹਨਾਂ ਨੂੰ ਹਰਨੇਕ ਸਿੰਘ ਕਹਿੰਦਾ ਸੀ, ਤੇ ਅੱਜ ਸ਼੍ਰੀ ਮਾਨ ਪੂਰਨ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਹਰਨੇਕ ਸਿੰਘ ਜੀ। ਕਿਉਂ? ਕਿਉਂਕਿ ਸੰਸਾਰ ਤੇ ਆ ਕੇ ਕੁਝ ਖੱਟਿਆ ਏ। ਸਾਡੇ ਵਾਂਗੂ ਨਹੀਂ ਪਿਆਰਿਓ ਪੈਸੇ ਦੇ ਪਿੱਛੇ ਪਏ। ਰੱਬ ਦੇ ਪਿਆਰੇ ਸਾਧੂ ਮਹਾਂਪੁਰਖ ਸੰਸਾਰ ਤੇ ਆਉਂਦੇ ਨੇ। ਕਿੰਨੀ ਹੀ ਵਣਜਿਆ ਕਾਂਸੀ ਤਾਂਬਾ, ਕਿੰਨੀ ਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ
ਹਮਾਰੀ।
ਸਾਡੇ ਵਾਂਗੂ ਨਹੀਂ ਪਿਆਰਿਓ।
ਅਸੀਂ ਤਾਂ ਕਹਿੰਦੇ ਆ ਕੋਈ ਬਾਰਾਂ ਘੰਟੇ ਕੰਮ ਕਰਦਾ ਏ, ਬਾਰਾਂ ਤੋਂ ਚੌਵੀ ਹੋ ਜਾਂਦਾ ਏ, ਬਾਰਾਂ ਛੱਤੀ ਹੋ ਜਾਂਦਾ ਏ। ਪਿਆਰਿਓ ਮਾਫ ਕਰਨਾ, ਜੇ ਨੀਂਦ ਨਾ ਆਵੇ ਅਸੀਂ ਕੰਮ ਹੀ ਕਰਦੇ ਰਹੀਏ ਕਿ ਕਮਾ ਲਈਏ, ਪਰ ਰੱਬ ਦੇ ਪਿਆਰੂ ਉਹ ਰੱਬ ਦੇ ਪਿਆਰੇ ਸੰਸਾਰ ਦੇ ਵਿੱਚ ਆ ਕਰਕੇ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਦੇ ਨਾਮ ਦਾ ਵਣਜ ਕਰਦੇ ਨੇ। ਪੜਿਓ ਗੱਜ ਵੱਜ ਕੇ। ਉਹ ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਬੋਲਿਓ ਬਾਈ। ਚਾਂਦੀ ਦਾ ਵਪਾਰ ਦੁਨੀਆ ਸਾਧੂਆਂ ਨੇ, ਚਾਂਦੀ ਦਾ ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਚਾਂਦੀ ਦਾ ਵਪਾਰ ਦੁਨੀਆ ਕਰਦੀ ਐ ਜੀ, ਸਾਧੂਆਂ ਨੇ। ਮਾਵਾਂ ਗੱਜ ਕੇ ਬਾਈ ਸਾਰੀਆਂ।
ਸੋਨੇ ਚਾਂਦੀ ਦਾ ਵਪਾਰ ਦੁਨੀਆ, ਸਾਧੂਆਂ ਨੇ ਨਾਮ ਵਣਜਿਆ।
ਹੋ ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ। ਬੋਲੋ।
ਓ ਸਾਧੂਆਂ ਨੇ ਜੀ ਨਾਮ ਵਣਜਿਆ, ਓ ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ, ਓ ਸਾਧੂਆਂ ਨੇ ਜੀ ਨਾਮ ਵਣਜਿਆ।
ਹੋ ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਓ ਸਾਧੂਆਂ ਨੇ ਜੀ ਨਾਮ ਵਣਜਿਆ, ਓ ਸਾਧੂਆਂ ਨੇ ਨਾਮ ਵਣਜਿਆ, ਨਾਮ ਵਣਜਿਆ, ਉਹ ਸਾਧੂਆਂ ਨੇ ਜੀ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ
ਲੌਂਗ ਸਫਾਰੇ।
ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਰੱਬ ਦੇ ਪਿਆਰੇ ਸਾਧੂ ਮਹਾਂਪੁਰਖ ਸੰਸਾਰ ਦੇ ਵਿੱਚ ਆਉਂਦੇ ਨੇ ਉਸ ਅਕਾਲ ਪੁਰਖ ਦਾ ਨਾਮ ਵਣਜਣ ਲਈ, ਤੇ ਵਣਜ ਕਰਦੇ ਨੇ ਤੇ ਕਰਕੇ ਕੀ ਜਾਂਦੇ ਨੇ? ਆਪ ਜਪੈ ਅਵਰਹਿ ਨਾਮ ਜਪਾਵੈ। ਸੰਸਾਰ ਦੇ ਵਿੱਚ ਜਿੱਥੇ ਪਿਆਰੋ ਰੱਬ ਦੇ ਪਿਆਰੇ ਸਾਧੂ ਆਉਂਦੇ, ਉੱਥੇ ਆਪ ਨਾਮ ਜਪਦੇ ਤੇ ਸੰਸਾਰ ਨੂੰ ਜਪਾਉਂਦੇ ਨੇ। ਜਿੱਥੇ ਆਪ ਤਰਦੇ ਨੇ, ਸੰਸਾਰ ਨੂੰ ਤਾਰਦੇ ਨੇ। ਸੋ ਆਓ ਪਿਆਰਿਓ, ਜਿਨ੍ਹਾਂ ਦੀ ਯਾਦ ਵਿੱਚ ਆ ਕਰਕੇ ਬੈਠੇ ਹੋ, ਕੋਈ ਸੇਧ ਲੈ ਕੇ ਜਾਈਏ, ਕੋਈ ਬਚਨ ਕਮਾ ਕੇ ਜਾਈਏ। ਜੇ ਇੱਕ ਬਚਨ ਪਿਆਰਿਓ ਆਪਣੇ ਸੰਸਾਰ ਦੇ ਵਿੱਚ ਰਹਿ ਕਰਕੇ ਉਹਨਾਂ ਦਾ ਕਮਾ ਲਿਆ, ਸਾਡਾ ਸੰਸਾਰ ਤੇ ਆਇਆ ਸਫਲਾ ਹੋ ਜਾਣਾ ਹੈ। ਜਿਹੜੇ ਇਹ ਸਵਾਸ ਉਸ ਅਕਾਲ ਪੁਰਖ ਤੋਂ ਉਧਾਰੇ ਲੈ ਕੇ ਆਏ ਹੈ ਨਾ ਪਿਆਰਿਓ, ਉਹਨਾਂ ਦਾ ਮੁੱਲ ਪੈ ਜਾਣਾ ਇੱਕ ਦਿਨ। ਸੋ ਇਸ ਕਰਕੇ ਜਪੀਏ, ਆਪ ਜੁੜੀਏ ਤੇ ਹੋਰਨਾਂ ਨੂੰ ਜੋੜਨਾ ਕਰੀਏ। ਸੋ ਬਹੁਤ ਹੀ ਸਤਿਕਾਰਯੋਗ ਬਾਬਾ ਅਮਰਜੀਤ ਸਿੰਘ ਜੀ ਨਿਜ਼ਾਮਪੁਰ ਵਾਲੇ, ਉਹਨਾਂ ਦੇ ਸੁਪੁੱਤਰ ਬਾਬਾ ਜੋਰਾਵਰ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹ ਵੀ ਮਹਾਂਪੁਰਖ ਪਹੁੰਚ ਚੁੱਕੇ ਨੇ। ਉਹਨਾਂ ਨੇ ਵੀ ਥੋੜੇ ਸਮੇਂ ਤੱਕ ਸਮਾਂ ਲਾਉਣਾ ਹੈ। ਸੰਗਤ ਦੇ ਚਰਨਾਂ ਵਿੱਚ ਮੁੜ ਬੇਨਤੀ ਕਰਾਂ ਭਾਈ, ਇਹ ਸਮੇਂ ਤਾਂ ਚੱਲਦੇ ਹੀ ਜਾ ਰਹੇ ਨੇ, ਕਦੇ ਖੜ ਕੇ ਦੋ ਗੱਲਾਂ ਉਧਰ ਮਾਰ ਲਿਓ, ਦੋ ਉਧਰ ਮਾਰ ਲਿਓ, ਪਰ ਜਿਹੜਾ ਇਹ ਸਮਾਂ ਇਹ ਮੁੜ ਕੇ ਨਹੀਂ ਮਿਲਣਾ। ਸੋ ਆਓ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਕਰਕੇ ਗੁਰੂ ਦੀ ਬਾਣੀ ਦਾ ਆਨੰਦ ਮਾਣੀਏ। ਸਾਰੀਆਂ ਹੀ ਸੰਗਤਾਂ ਦਾ ਧੰਨਵਾਦ। ਧੰਨਵਾਦ ਸਤਿਕਾਰਯੋਗ ਮਹਾਂਪੁਰਖ ਬਾਬਾ ਜਸਵੀਰ ਸਿੰਘ ਜੀ ਹਰਗਣਾ ਵਾਲੇ, ਜੋ ਬਚਪਨ ਤੋਂ ਹੀ ਦਾਸ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪ੍ਰੇਮ ਕਰਦੇ ਨੇ। ਕੋਟਾਨ ਕੋਟ ਸ਼ੁਕਰਾਨਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਸਾਰਿਆਂ ਨੇ ਰਲ ਮਿਲ ਕਰਕੇ ਆਨੰਦ ਮਾਣ ਰਹੇ ਹੋ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।